ਲਓ ਜੀ, ਤੇ ਅਸੀਂ ਪੁੱਜ ਗਏ ਹਾਂ ਫਾਈਨਲੀ ਪਿੰਡ ਖੁਰਾਲਗੜ੍ਹ। ਹਮ ਰਵਿਦਾਸ ਜੀ ਉੱਥੇ ਚੱਕੀ ਪੀਸਦੇ ਸੀ ਨਾ, ਜਦੋਂ ਸਜ਼ਾ ਸੁਣਾਈ ਸੀਗੀ ਰਾਜੇ ਵੱਲੋਂ।
ਆਹੋ, ਇਹ ਪੁਰਾਤਨ ਚੱਕੀ ਜਿਹੜੀ ਆਪਣੇ ਆਪ ਚੱਲਦੀ ਸੀ।
ਇਹ ਬੱਟੇ ਸੀ ਜਿਨ੍ਹਾਂ ਨਾਲ ਅਨਾਜ ਤੋਲਦੇ ਸੀਗੇ।
ਹੂੰ, ਉਹ ਨਾ।
ਹਮ ਤੇ ਉਹ ਸਾਹਮਣੇ ਜਿਹੜਾ ਤੁਸੀਂ ਗੁਰਦੁਆਰਾ ਦੇਖਦੇ ਹੋ, ਉੱਥੇ ਹੈਗਾ ਆ ਤਪਸਥਾਨ ਤੇ ਇੱਥੇ ਹੈਗਾ ਆ ਗੁਰੂ ਰਵਿਦਾਸ ਮੈਮੋਰੀਅਲ।
ਤੇ ਲੋ ਜੀ, ਹੁਣ ਤੁਹਾਨੂੰ ਦਰਸ਼ਨ ਕਰਾਉਂਦੇ ਆ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਚਰਨ ਗੰਗਾ ਦਰਬਾਰ ਦੇ ਉੱਤੇ। ਜਲਦੀ ਜਲਦੀ ਮੱਥਾ ਟੇਕਣ।
ਚਾਂਦੀ ਦੀ ਪਾਲਕੀ ਚ
ਹੂੰ
ਪਾਣੀ ਉਹ ਦੇਖਿਓ ਇਦਾਂ ਨਿਕਲਦਾ ਵਿੱਚੋਂ।
ਹੂੰ ਉਹਦਾ ਉਹਦੇ ਮੱਛੀਆਂ ਦੇਖੋ, ਉਹ ਦੇਖੋ।
ਇਧਰਲੇ ਨਹੀਂ, ਇਧਰਲੇ ਸਾਈਡ ਤੋਂ ਦੇਖੋ, ਪਾਣੀ ਉਹ ਫੁਹਾਰੇ ਵਿੱਚੋਂ ਜਿੱਦਾਂ ਨਿਕਲਦਾ ਨਹੀਂ, ਉਦਾਂ ਨਿਕਲਦਾ।
ਹੂੰ, ਕਰੋ ਦਰਸ਼ਨ ਜੀ ਸਰੋਵਰ ਦੇ। ਤੇ ਸਾਹਮਣੇ ਰਵਿਦਾਸ ਮਹਾਰਾਜ ਜੀ ਦੀ ਫੋਟੋ ਪ੍ਰਤਿਮਾ।
ਉਹ ਮਛਲੀਆਂ ਵੀ ਆ ਵਿੱਚ।
ਹੂੰ ਨਾ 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 ਨਾ, ਸਬਸਕ੍ਰਾਈਬਰਾਂ ਨੇ ਕਹਿਣਾ ਦੇਖੋ।
ਕਿੱਦਾਂ ਲੱਗਦੇ।
ਹਾਂਜੀ, ਸਤਿ ਸ੍ਰੀ ਅਕਾਲ ਜੀ ਗਾਇਸ, ਕਿਵੇਂ ਹੋ ਜੀ? ਲੋ ਜੀ, ਆ ਤੁਹਾਨੂੰ
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਬਲੌਗ 'ਚ।
ਆ ਤੁਹਾਨੂੰ ਨਵੀਂ ਜਗ੍ਹਾ ਤੇ ਨਵੀਂ ਡੈਸਟੀਨੇਸ਼ਨ ਤੇ ਲੈ ਕੇ ਆਏ ਆ ਜੀ। ਤੇ ਅੱਜ ਤੁਹਾਨੂੰ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਜੋ ਤਪਸਥਾਨ ਤੇ ਚਰਨ ਗੰਗਾ ਸ਼ੋਅ ਦੇ ਦਰਸ਼ਨ ਕਰਾਵਾਂਗੇ। ਤੇ ਆਪਾਂ
ਰਵਿਦਾਸ ਮੈਮੋਰੀਅਲ ਵੀ ਬਣਿਆ ਹੋਇਆ ਆ।
ਹਾਂ ਇਸ ਟਾਈਮ ਅਸੀਂ ਉੱਥੇ ਮੈਮੋਰੀਅਲ 'ਚ ਹੀ ਘੁੰਮ ਰਹੇ ਆ।
ਹਾਂਜੀ,
ਤੇ ਬਾਕੀ ਤੁਹਾਨੂੰ ਵੀਡੀਓ ਬਣੇ ਰਹੋ, ਤੁਹਾਨੂੰ ਪੂਰਾ ਦਿਖਾਉਂਦੇ ਆ। ਤੇ ਚਲੋ ਆਓ ਤੁਹਾਨੂੰ ਦਿਖਾਉਂਦੇ ਆ, ਕਰਾਉਂਦੇ ਦਰਸ਼ਨ।
ਰਵਿਦਾਸ ਜੀ ਦਾ ਗੁਰਪੁਰਬ ਵੀ ਆ ਰਿਹਾ, ਤਾਂ ਸਾਰਿਆਂ ਨੂੰ ਮੁਬਾਰਕਾਂ।
ਹਾਂ, ਗੁਰਪੁਰਬ ਵੀ ਆ ਰਿਹਾ। ਹਾਂ, ਮੁਬਾਰਕਾਂ ਸਾਰਿਆਂ ਨੂੰ। ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਸਬਸਕ੍ਰਾਈਬ ਕਰ ਲਓ। ਤੇ ਚਲੋ ਹੁਣ ਤੁਹਾਨੂੰ ਦਿਖਾਉਂਦੇ ਆ ਜੀ।
ਲਓ ਜੀ, ਤੇ ਅਸੀਂ ਪੁੱਜ ਗਏ ਹਾਂ ਫਾਈਨਲੀ ਪਿੰਡ ਖੁਰਾਲਗੜ੍ਹ, ਗੜ੍ਹਸ਼ੰਕਰ ਕੋਲ ਹੈ ਨਾ।
ਪੈਂਦਾ ਵਾ
ਹਾਂ, ਗੜ੍ਹਸ਼ੰਕਰ ਤੋਂ ਕਾਫੀ ਅੱਗੇ ਪੈ ਜਾਂਦਾ ਵੈਸੇ।
ਤੀਹ ਪੌਣੇ ਤੀਹ ਕਿਲੋਮੀਟਰ ਦੀ।
ਹਾਂ, ਵੀਹ ਤੀਹ ਕਿਲੋਮੀਟਰ ਅੱਗੇ ਆ। ਤੇ ਫਾਈਨਲੀ ਚਲੋ ਪੁੱਜ ਗਏ। ਚਾਰ ਸਾਲ ਦੋ ਮਹੀਨੇ ਰਹੇ ਸੀ ਇੱਥੇ, ਗਿਆਰਾਂ ਦਿਨ ਰਵਿਦਾਸ ਜੀ।
ਤੇ ਲੋ ਜੀ, ਇੱਥੇ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਇਹ ਤਪ ਸਥਾਨ ਆ। ਤਾਂ ਦੇਖੋ ਜੀ, ਕਿਉਂਕਿ ਗੁਰਪੁਰਬ ਆਉਣ ਵਾਲਾ ਵਾ ਤੇ ਬਿਲਕੁਲ ਲੜੀਆਂ ਲਗਾ ਰਹੇ ਆ ਜੀ, ਲੱਗੀਆਂ ਹੋਈਆਂ ਤੇ ਬਿਲਕੁਲ ਸਜਿਆ ਹੋਇਆ। ਚਲੋ ਤੁਹਾਨੂੰ ਦਰਬਾਰ ਦੇ ਦਰਸ਼ਨ ਕਰਾਉਂਦੇ ਆ। ਤੇ ਚਲੋ ਚਲੀਏ ਤੇ ਕਰਾਉਂਦੇ ਤੁਹਾਨੂੰ ਦਰਸ਼ਨ। ਤੇ ਲੋ ਜੀ, ਹੁਣ ਆਪਾਂ ਚੱਲਦੇ ਅੰਦਰ। ਦੇਖੋ ਉੱਪਰ ਲਿਖਿਆ ਵਾ ਤਪ ਸਥਾਨ ਸ਼੍ਰੀ ਗੁਰੂ ਰਵਿਦਾਸ ਮਹਾਰਾਜ।
ਚਲੋ ਜੀ, ਚਲੀਏ ਮੱਥਾ ਟੇਕੀਏ।
ਹੂੰ
ਉਹ ਦੇਖੋ ਪਾਕਿਸਤਾਨ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਦੇ ਪੰਦਰਾਂ ਸੌ ਪੰਦਰਾਂ ਈਸਵੀ ਵਿੱਚ।
ਹੂੰ ਇੱਥੇ ਉਹਨਾਂ ਨੇ ਦੱਸਿਆ ਗੁਰੂ ਰਵਿਦਾਸ ਜੀ ਉੱਥੇ ਚੱਕੀ ਪੀਸਦੇ ਸੀ ਨਾ, ਜਦੋਂ ਸਜ਼ਾ ਸੁਣਾਈ ਸੀ ਰਾਜੇ ਵੱਲੋਂ।
ਆਹੋ, ਇਹ ਪੁਰਾਣੀ ਨੂੰ ਚੱਕੀ ਜਿਹੜੀ ਆਪਣੇ ਆਪ ਚੱਲਦੀ ਸੀ ਤੇ ਜਿੱਲੇ ਸਜ਼ਾ ਸੁਣਾਈ ਸੀ, ਕਿਤੇ ਆਟਾ ਪੀ ਪਿਆ ਸੀ ਰਵਿਦਾਸ ਮਹਾਰਾਜ ਜੀ ਨੇ, ਤੇ ਉਹ ਜਿੱਲੇ ਉਹ ਪਤਾ ਲੱਗਾ ਕਿ ਚੱਕੀ ਆਪਣੇ ਆਪ ਚੱਲਦੀ ਆ, ਤੇ ਫਿਰ ਉਹਨਾਂ ਨੇ ਕਹਿੰਦੇ ਬੜੇ ਮਤਲਬ ਮਹਾਨ ਸ਼ਖਸੀਅਤ ਆ, ਪ੍ਰਮਾਤਮਾ ਵਾ ਖੁਦ।
ਹੂੰ ਹੂੰ ਕਹਿੰਦੇ ਮੈਂ ਪਰ ਖੁਦ ਪਰਮਾਤਮਾ ਨੂੰ ਇੰਨਾ ਮਤਲਬ ਉਹ ਦਿੱਤਾ ਦੰਡ।
ਹਾਂ ਹਾਂ ਤੇ ਫਿਰ ਉਹ ਕਹਿੰਦੇ ਚੱਕੀ ਬ- ਗੁਰੂ ਜੀ ਬੰਦ ਕਰ ਦੋ। ਫਿਰ ਉਹਨੇ ਕਿਹਾ ਇੱਕ ਘਣ ਰਹਿੰਦਾ ਵਾ, ਫਿਰ ਚੱਕੀ ਬੰਦ ਹੋ ਗਈ, ਪੈਰ ਦੇ ਅੰਗੂਠੇ ਨਾਲ ਚੱਕੀ ਚਲਾਈ ਜੀ ਇਹ।
ਹੂੰ ਹਾਂਜੀ, ਤੇ ਆ ਗੁਰੂ ਰਵਿਦਾਸ ਜੀ ਮਹਾਰਾਜ ਦੇ ਸਮੇਂ ਅਨਾਜ ਤੋਲਣ ਵਾਲੇ ਬੱਟੇ,
ਹੂੰ ਆਹ ਠੀਕ ਆ।
ਇਹ ਬੱਟੇ ਸੀ ਜਿਨ੍ਹਾਂ ਨਾਲ ਅਨਾਜ ਤੋਲਦੇ ਸੀਗੇ।
ਹਾਂ, ਉਹ ਨਾ ਤੇ ਚੱਕੀ ਪੀਸਦੇ ਹੋਣੇ ਇਹਨੂੰ।
ਹੂੰ ਅਨਾਜ ਤੋਲਣ ਵੇਲੇ ਗੁਰੂ ਰਵਿਦਾਸ ਜੀ ਦੀ।
ਹਾਂ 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 ਹਾਂ। ਅੱਛਾ, ਹਾਂ, ਕਹਿੰਦੇ ਬਹੁਤ ਪੁਰਾਣੀ ਆ, ਪੁਰਾਣੀ ਹੈ ਇਹ।
ਹੂੰ
ਪੁਰਾਣੀ ਆ ਬਾਬੇ, ਬਹੁਤ ਪੁਰਾਣੀ, ਪਹਿਲਾਂ ਚੱਲਦਾ ਬਣੀ ਹੋਈ ਬਣਾਈ ਦੀ ਸੱਚੀ ਬੋਲੋ
ਹਾਂ, ਦੀਵਾਰ ਦੇਖੋ ਕਿੰਨੀ ਪੁਰਾਣੀ ਆ।
ਜੋ।
ਇਸ ਸਥਾਨ ਤੇ ਗੁਰੂ ਰਵਿਦਾਸ ਜੀ ਨੇ ਚਾਰ ਸਾਲ ਦੋ ਮਹੀਨੇ ਤੇ ਗਿਆਰਾਂ ਦਿਨ ਰਹੇ ਸੀਗੇ। ਤੇ ਗੁਰੂ ਰਵਿਦਾਸ ਇਤਿਹਾਸਿਕ ਧਰਮ ਸਥਾਨ ਸ਼੍ਰੀ ਖੁਰਾਲਗੜ੍ਹ, ਡਾਕਖਾਨਾ ਕਾਲੇਵਾਲ ਬੀਤ, ਤਹਿਸੀਲ ਗੜ੍ਹਸ਼ੰਕਰ, ਜ਼ਿਲ੍ਹਾ ਹੁਸ਼ਿਆਰਪੁਰ। ਗੁਰੂ ਰਵਿਦਾਸ ਜੀ ਦੇ ਰਚਨਹਾਰੇ ਪੈਦਲ ਲੁਧਿਆਣਾ ਆਉਂਦੇ ਸੀ। ਲੁਧਿਆਣਾ ਹੁੰਦੇ ਹੋਏ ਸਨ ਪੰਦਰਾਂ ਸੌ ਪੰਦਰਾਂ ਈਸਵੀ ਵਿੱਚ ਜ਼ਿਲ੍ਹਾ ਹੁਸ਼ਿਆਰਪੁਰ ਖੁਰਾਲਗੜ੍ਹ 'ਚ ਆਏ ਸੀ। ਇੱਥੇ ਆਏ ਸੀਗੇ ਅਤੇ ਸੇਵਕਾਵਾਂ ਮੀਰਾਬਾਈ ਅਤੇ ਝਾਲਾਬਾਈ ਅਤੇ ਭਾਨਪਤੀ ਜੀ ਦੇ ਨਾਲ ਸਨ ਇੱਥੇ ਜਦੋਂ ਆਏ ਸੀਗੇ। ਤੇ ਗੁਰੂ ਰਵਿਦਾਸ ਜੀ ਮਹਾਰਾਜ ਦੀ ਇੱਥੇ ਚਾਰ ਸਾਲ ਦੋ ਮਹੀਨੇ ਗਿਆਰਾਂ ਦਿਨ ਠਹਿਰੇ ਸੀ। ਉਸ ਸਮੇਂ ਉਹ ਖੁਦ ਪ੍ਰਭੂ ਦਾ ਨਾਮ ਸਿਮਰਨ ਕਰਦੇ ਸੀ। ਬਹੁਤ ਸਾਰੇ ਪ੍ਰਾਣੀ ਉਹਨਾਂ ਦੇ ਸੇਵਕ ਬਣ ਗਏ ਸੀਗੇ। ਗੁਰੂ ਜੀ ਦੀ ਮਹਿਮਾ ਨੂੰ ਵੱਧਦਿਆਂ ਦੇਖ ਕੇ ਉਸ ਸਮੇਂ ਦਾ ਰਾਜਾ ਜਿਹੜਾ ਬੈਨ ਸੀ, ਗੁਰੂ ਜੀ ਨਾਲ ਈਰਖਾ ਕਰਨ ਲੱਗਾ ਸੀਗਾ ਅਤੇ ਰਾਜੇ ਨੇ ਗੁਰੂ ਜੀ ਨੂੰ ਖਰਾਸ, ਜਿੱਦਾਂ ਚੱਕੀ ਨੂੰ ਕਹਿੰਦੇ ਆ, ਚਲਾਉਣ ਦੀ ਸਜ਼ਾ ਦਿੱਤੀ ਸੀ। ਤੇ ਗੁਰੂ ਜੀ ਦੇ ਅੰਤਰ ਧਿਆਨ ਹੋ ਕੇ ਪ੍ਰਭੂ ਭਗਤੀ ਵਿੱਚ ਲੀਨ ਹੋ ਕੇ ਹੋ ਗਏ ਸੀਗੇ ਤੇ ਆਪਣੇ ਆਪ ਚੱਕੀ ਚੱਲਣ ਲੱਗ ਗਈ ਸੀਗੀ। ਤੇ ਜਦੋਂ ਫਿਰ ਉਹਨੂੰ ਪਤਾ ਲੱਗ ਗਿਆ ਵੀ ਚੱਕੀ ਆਪਣੇ ਆਪ ਚੱਲਦੀ ਆ, ਤਾਂ ਉਹ ਪੈਰੀਂ ਪੈ ਗਿਆ ਸੀ ਗੁਰੂ ਜੀ ਦੇ ਇੱਥੇ।
ਤੇ ਲੋ ਜੀ, ਉਧਰ ਹੈਗਾ ਲੰਗਰ ਹਾਲ ਆ ਤੇ ਇੱਧਰ ਗੁਰਦੁਆਰਾ ਸਾਹਿਬ ਬਣਦਾ ਪਿਆ ਵਾ ਨਵਾਂ, ਤੇ ਤਿਆਰੀਆਂ ਚੱਲਦੀਆਂ ਜੋਰਾਂ ਸ਼ੋਰਾਂ ਤੇ। ਤੇ ਅੱਗੇ ਹੁਣ ਆਪਾਂ ਇਹ ਹੈਗਾ ਤਪ ਸਥਾਨ, ਤੇ ਬਾਕੀ ਹੁਣ ਆਪਾਂ ਅੱਗੇ ਚੱਲਦੇ ਆਂ ਤੇ ਤੁਹਾਨੂੰ ਚਰਨ ਛੋਹ ਗੰਗਾ ਵੀ ਦਿਖਾਉਂਦੇ ਹਾਂ ਹਨਾ। ਤੇ ਐਨੀ ਹੁਣ ਪ੍ਰਸ਼ਾਦ ਛਕਦੇ ਪਏ ਆ।
ਮੈਮੋਰੀਅਲ ਵੀ ਹੈ, ਰਵਿਦਾਸ ਮੈਮੋਰੀਅਲ, ਉੱਥੇ ਵੀ ਜਾਵਾਂਗੇ।
ਹਾਂ, ਦੇਖਦੇ ਉੱਥੇ ਕੀ ਪਲਾਨ ਬਣਦਾ ਵੀ ਚੱਲਦੇ ਆ। ਤੇ ਚਲੋ ਚਲੀਏ, ਵੀਡੀਓ ਨਾਲ ਤੇ ਬਣੇ ਰਹੋ, ਠੀਕ ਹੈ। ਚੈਨਲ ਤੇ ਨਵੇਂ ਚੈਨਲ ਜਰੂਰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਸ਼ੇਅਰ ਕਰ ਦਿਓ। ਲੋ ਜੀ, ਹੁਣ ਆਪਾਂ ਲੰਗਰ ਪ੍ਰਸ਼ਾਦਾ ਤੇ ਚਾਹ ਪਾਣੀ ਕਹਿੰਦੇ ਰੈਡੀ ਹੈ ਤੇ ਚੱਲਦੇ ਆਂ, ਛਕਦੇ ਆਂ ਚਾਹ ਤੇ ਚਲੋ ਚਲੀਏ ਜੀ, ਆਰੋ ਲੰਗਰ ਹਾਲ ਚਲੀਏ। ਤੇ ਲੋ ਜੀ, ਚਾਹ ਪੀਣ ਲੱਗੇ ਆ ਤੇ ਬਾਬਾ ਜੀ ਕਹਿੰਦੇ ਆਪ ਹੀ ਪੀਓ ਤੇ ਲੰਗਰ ਪ੍ਰਸ਼ਾਦਾ ਛਕਣਾ ਛਕੋ ਤੇ ਚਾਹ ਵੀ ਪੀਓ ਕਹਿੰਦੇ।
ਬਾਬਾ ਜੀ ਕਹਿੰਦੇ ਆਪੇ ਪਾਓ, ਆਪੇ ਪਾ ਲਓ ਤੇ ਆਪੇ ਪੀ ਲਓ।
ਤੇ ਚਲੋ ਹੁਣ ਚਾਹ ਚੂਹ ਪੀਂਦੇ ਆਪਾਂ। ਹੂੰ, ਬਾਕੀ ਵਿੱਚ ਪਾ ਦਿਓ ਜੀ। ਇਹ ਹੈਗਾ ਲੰਗਰ ਹਾਲ ਤੇ ਦੇਖੋ ਸੰਗਤੋ, ਤੇ ਰਵਿਦਾਸ ਮਹਾਰਾਜ ਜੀ ਦੀ ਇੱਥੇ ਫੋਟੋ ਲੱਗੀ ਹੋਈ ਆ। ਦੇਖੋ ਜੀ ਫੋਟੋ ਬਾਬਾ ਜੀ ਦੀ। ਆਪਾਂ ਹੁਣ ਚਾਹ ਛਕਦੇ ਪਏ ਆ।
ਤੇ ਉਹ ਸਾਹਮਣੇ ਜਿਹੜਾ ਤੁਸੀਂ ਗੁਰਦੁਆਰਾ ਦੇਖਦੇ ਹੋ, ਉੱਥੇ ਹੈਗਾ ਆ ਤਪ ਸਥਾਨ ਤੇ ਇੱਥੇ ਹੈਗਾ ਆ ਗੁਰੂ ਰਵਿਦਾਸ ਮੈਮੋਰੀਅਲ।
ਸਥਾਨ ਬਾਬਾ ਜੀ ਦਾ
ਤੇ ਚੱਲਦੇ ਅੰਦਰ ਦੇਖਦੇ ਹਾਂ।
ਦਿਖਾਉਂਦੇ ਤੁਹਾਨੂੰ। ਲੋ ਜੀ,
ਬਹੁਤ ਸੋਹਣਾ ਬਣਿਆ ਹਨਾ, ਕਾਫੀ ਖੁੱਲਾ ਡੁੱਲਾ ਆ।
ਹਾਂ ਲੋ ਜੀ, ਅਜੇ ਚੱਲਦੀਆਂ ਤਿਆਰੀਆਂ ਤੁਰੀਆਂ ਤੇ।
ਤੇ ਸਭ ਤੋਂ ਪਹਿਲਾਂ ਤਾਂ
ਹੁਣ ਥੱਲੇ ਚੱਲਦੇ ਦੇਖਦੇ ਕਿ ਦੇਖਣ ਨੂੰ ਕੀ ਕੁਛ ਹੈਗਾ, ਥੋੜਾ ਆਬਜ਼ਰਵ ਕਰਦੇ ਆ, ਘੁੰਮਦੇ ਆ, ਦੇਖਦੇ ਆ ਕੀ ਕੁਛ ਹੈਗਾ।
ਘੁੰਮਦੇ ਆ।
ਤਾਂ ਵੀਡੀਓ ਨਾਲ ਐ ਬਣੇ ਰਹੋ ਜੀ।
ਅੱਜ ਸਾਡਾ ਟਾਈਮ ਖੁੱਲਾ,
ਹਾਂ, ਆ ਟਾਈਮ ਖੁੱਲਾ,
ਅੱਜ ਟਾਈਮ ਖੁੱਲਾ ਆ ਤੇ ਅੱਜ ਅਸੀਂ ਘੁੰਮਦੇ ਫਿਰਦੇ ਹਾਂ, ਦੇਖਦੇ ਹਾਂ।
ਚਲੋ ਪ੍ਰੋਪਰ ਤੁਹਾਨੂੰ ਗਾਈਡ ਕਰਨ ਦੀ ਕੋਸ਼ਿਸ਼ ਕਰਦੇ ਆ ਆਪਾਂ। ਤੇ ਕਾਫੀ ਇਹਦਾ ਖੁੱਲੀ ਡੁੱਲੀ ਜਗ੍ਹਾ ਦੇ ਵਿੱਚ ਬਣਿਆ ਹੋਇਆ ਨਾ ਕਿ ਨਹੀਂ ਆਣੀ
ਹੂੰ, ਓਦਾਂ ਵੀ ਹੈ, ਇਮਾਰਤ ਬਹੁਤ ਸੋਹਣੀ ਹੈ,
ਇਮਾਰਤ, ਹਾਂ ਸੋਹਣੀ ਬਣਾਈ ਹੋਈ ਆ। ਤਾਂ ਚਲੋ
ਵਧੀਆ ਘੁੰਮਣ ਫਿਰਨ ਵਾਸਤੇ।
ਦੇਖਦੇ ਆ ਅੱਗੇ ਜਾ ਕੇ।
ਤੇ ਨੀਚੇ ਆ ਕੇ ਨੀ- ਬਹੁਤ ਹੀ ਵੱਡਾ ਹਾਲ ਆ, ਬਹੁਤ ਜ਼ਿਆਦਾ ਵੱਡਾ ਹਾਲ।
ਹਾਂ, ਅਜੇ ਕੰਮ ਚੱਲਦਾ ਪਿਆ ਵਾ ਤੇ
ਤੇ ਉਧਰਲੇ ਪਿੱਛੇ ਦਾ ਦਰਵਾਜ਼ਾ ਖੁੱਲਾ ਸੀਗਾ, ਮੈਨੂੰ ਕਲਿੱਪ ਲੈਣਾ ਯਾਦ ਭੁੱਲ ਗਿਆ। ਤੇ ਅੰਦਰ ਬਹੁਤ ਜ਼ਿਆਦਾ ਵੱਡਾ ਉਹ ਆ ਹਾਲ ਬਣਿਆ ਹੋਇਆ।
ਹਾਲ ਆ, ਅਜੇ ਪਰ ਤਿਆਰ ਹੁੰਦਾ ਪਿਆ, ਇਹ ਤਾਂ ਕੰਮ ਚੱਲਦਾ ਪਿਆ।
ਹੌਲੀ ਹੌਲੀ ਸਟਾਰਟਿੰਗ ਹੀ ਆ ਹਜੇ, ਮਤਲਬ ਚੱਲਦਾ ਪਿਆ।
ਹੂੰ,
ਤੇ ਬਾਕੀ ਪੂਰਾ ਐਨ ਮਹਿਲ ਦੀ ਤਰ੍ਹਾਂ ਆ।
ਕਾਫੀ ਵੱਡਾ ਵਾ।
ਹੂੰ, ਹੈ ਨਾ?
ਹਾਂ ਬਿਲਕੁਲ, ਕਾਫੀ ਜ਼ਿਆਦਾ ਵੱਡਾ ਵਾ।
ਹੂੰ, ਪੂਰਾ ਮਹਿਲ ਹੀ ਲੱਗਦਾ ਪਿਆ।
ਹਾਂ, ਅਜੇ ਟਾਈਮ ਲੱਗ ਜਾਣਾ ਕਾਫੀ।
ਹਾਂ,
ਬਾਕੀ ਉਹ ਦੇਖੋ ਤੇ ਤਿਆਰੀਆਂ ਚੱਲਦੀਆਂ, ਕੰਮਕਾਰ ਕਰਦੇ ਪਏ ਆ ਤੇ ਤੁਹਾਨੂੰ ਪਤਾ ਹੀ ਹੈ ਜਨਰੇਟਰ ਚੱਲਦਾ ਪਿਆ, ਲੱਗੇ ਬੰਦੇ ਕੰਮ ਕਰਨ।
ਹੁਣ ਇਹ ਕਿੱਧਰ ਨੂੰ ਨਿਕਲਣਾ?
ਆਪਾਂ ਐ ਨੂੰ ਚੜ੍ਹਦੇ ਹਾਂ ਪੌੜੀਆਂ ਨੂੰ ਹਾਂ, ਆਹ ਕਾਫੀ ਵੱਡਾ ਪ੍ਰੋਗਰਾਮ ਆ।
ਉੱਪਰ।
ਇੱਧਰ ਵੀ ਇਨ ਆਊਟ ਲਿਖਿਆ ਵਾ।
ਹੂੰ,
ਕਾਫੀ ਵਧੀਆ ਵਾ। ਹਾਂ, ਟਾਈਲਾਂ ਟੂਲਾਂ ਲੱਗੀਆਂ ਹੋਈਆਂ, ਬਿਲਡਿੰਗ ਕਾਫੀ ਵੱਡੀ ਹੈ।
ਬਿਲਡਿੰਗ ਬਹੁਤ ਸੋਹਣੀ ਆ।
ਤੁਹਾਨੂੰ ਇੱਕ ਵਾਰੀ ਓਵਰਵਿਊ ਦਿਖਾਉਣਾ ਵਾ ਤੇ ਆਹ ਚੈੱਕ ਕਰੋ ਜੀ।
ਅੱਛਾ, ਉਹ ਪਿੱਛੇ ਰਹਿ ਗਿਆ ਉਹ।
ਹਾਂ, ਪਿੱਛੇ ਰਹਿ ਗਿਆ ਉਹ, ਹਜੇ ਬਣਦਾ ਨਾ, ਇਹ ਬਣਨਾ ਉਹ।
ਤੇ ਆਜੋ।
ਅਸੀਂ ਸਾਰੇ ਘੁੰਮ ਆਏ। ਮੈਂ ਕਿਹਾ ਸਰਗਮ ਉਹ ਤਾਂ ਹੈ ਹੀ ਨਹੀਂ, ਮੈਨੂੰ ਲੱਭਿਆ ਹੀ ਨਹੀਂ, ਉਹ ਉਧਰ ਪਿੱਛੇ ਆ।
ਹਾਂ, ਉਹ ਪਤਾ ਕੀਤਾ ਆਪਾਂ ਆਉਣ ਦੀ ਐਂਟਰੀ ਕਰਦੇ ਕਰਦੇ ਨਾ ਆਪਾਂ ਥੱਲੇ ਨੂੰ ਵੜ ਗਏ ਸੀ।
ਅਸੀਂ ਨੀਚੇ ਉਹਦੇ ਘੁੰਮ ਆਏ ਆ।
ਆਪਾਂ ਥੱਲੇ ਦੀ ਘੁੰਮ ਕੇ ਉੱਪਰੋਂ ਦੀ ਆ ਗਏ ਨਾ, ਫੇਰ ਉਧਰੋਂ ਫੇਰ ਨਿਕਲ ਆਏ ਆਪਾਂ।
ਜਾਣਾ ਇੱਧਰ ਦੀ ਪਿੱਛੇ ਦੀ?
ਨਹੀਂ, ਆਪਾਂ ਐਂ ਦੀ ਘੁੰਮ ਕੇ ਵਾਪਸ ਚਲ ਜਾਣਾ ਤੇ।
ਨਹੀਂ, ਉਹ ਦੇਖਣ ਜਾਣਾ।
ਹਾਂ,
ਆਹ ਦੇਖੋ, ਇੱਥੋਂ ਦੀ ਹੈਗੀ ਐਂਟਰੀ ਇੱਧਰ ਵਿੱਚ ਦੀ।
ਆ ਫੇਰ ਐਂ ਦੀ ਨਿਕਲਣੇ ਪੈਣਾ ਨਾ, ਐਂਟਰੀ ਐਂ ਦੀ ਕਰਨੀ ਪੈਣੀ ਸਾਨੂੰ, ਐਂ ਦੀ ਘੁੰਮ ਕੇ ਫੇਰ ਉਧਰੋਂ ਦੀ ਜਾਣੇ ਪੈਣਾ ਵਾ। ਤੇ ਚਲੋ ਜੀ, ਤੁਹਾਨੂੰ ਦਿਖਾਉਂਦੇ ਆ ਥੋੜਾ ਹੋਰ। ਵੈਸੇ ਅੱਵਲ ਤਾਂ ਇਹ ਤਿਆਰੀਆਂ ਹੀ ਚੱਲਦੀਆਂ ਪਈਆਂ ਵਾ। ਲੋ ਜੀ, ਆ ਗਏ ਹੁਣ ਉਹੀ ਜਗ੍ਹਾ ਦੇ ਉੱਤੇ। ਪਹਿਲਾਂ ਆਪਾਂ ਐਂ ਥੱਲੇ ਨੂੰ ਜਾ ਕੇ ਥੱਲੇ ਦੀ ਘੁੰਮ ਕੇ ਚਲੇ ਗਏ ਆ, ਤੇ ਉਧਰੋਂ ਦੀ ਉਹ ਪਾਸੇ ਘੁੰਮ ਕੇ ਨਿਕਲੇ, ਤੇ ਮੈਂ ਕਿਹਾ ਚਲੋ ਆਹ ਚੀਜ਼ ਤਾਂ ਦਿਖਾਉਣੀ ਤਾਂ ਰਹਿ ਗਈ।
ਇੱਧਰ ਦੀ ਘੁੰਮ ਕੇ ਅਸੀਂ ਉੱਧਰ ਦੇ ਨਿਕਲ ਆਏ ਆ। ਹੁਣ ਅਸੀਂ ਸਿੱਧਾ ਹੀ ਚੱਲੇ ਆ।
ਹਾਂ, ਤੇ ਚਲੋ ਦੇਖਦੇ ਆ ਕੀ ਸਿਸਟਮ ਆ। ਤੇ ਮੈਨੂੰ ਯਾਰ ਲੱਗਦਾ ਆਪਾਂ ਫੇਰ ਸਾਨੂੰ ਉਧਰੋਂ ਦੀ ਨਾ ਜਾਣਾ ਪੈ ਜੇ। ਉਹ ਦੇਖੋ, ਉਹ ਪਰਲੀ ਸਾਈਡ ਦੀ ਜਾਣਾ ਪੈਣਾ ਸੀ, ਉਹੀ ਰਸਤੇ ਦੀ ਲੱਗਦਾ, ਐਂ ਦੀ ਰਸਤਾ ਨਹੀਂ ਹੈਗਾ ਉੱਤੋਂ ਦੀ।
ਕਿੱਧਰ? ਪਤਾ ਨਹੀਂ, ਦੇਖ ਲੈਣੇ, ਨਹੀਂ ਤਾਂ ਫਿਰ ਵਾਪਸ ਆ ਜਾਂਗੇ ਫਿਰ।
ਹਾਂ, ਉਹ ਤਾਂ ਹੈ, ਹਜੇ ਮਤਲਬ ਕੁਛ ਨਹੀਂ ਹੈਗਾ, ਹਜੇ ਸਿਰਫ ਸਾਫ ਸਫਾਈ ਚੱਲਦੀ ਪਈ ਆ, ਕੰਮ ਚੱਲਦਾ ਪਿਆ।
ਫਿਰ ਆਵਾਂਗੇ ਐਨ ਜਦੋਂ ਐਨ ਪੂਰੀ ਤਰ੍ਹਾਂ ਐਨ ਤਿਆਰ ਹੋ ਗਿਆ ਨਾ, ਫਿਰ ਆਵਾਂਗੇ ਇੱਕ ਵਾਰੀ।
ਹਾਂ, ਫੇਰ ਤੁਹਾਨੂੰ ਦਿਖਾਵਾਂਗੇ। ਤੇ ਹਜੇ ਬੈਠਣ ਬੂਠਣ ਨੂੰ ਬਣਾਇਆ ਹੋਇਆ ਹੈ ਨਾ ਜ਼ਿਆਦਾਤਰ, ਹਨਾ, ਜਿਹਨਾਂ ਕਾਫੀ ਸੰਗਤ ਆਊਗੀ ਤਾਂ ਉਹਦੇ ਲਈ ਮਤਲਬ ਕੋਈ ਔਖਾ ਨਹੀਂ ਹੋਊਗਾ ਮੇਰੇ ਹਿਸਾਬ ਨਾਲ, ਕਿ ਨਹੀਂ?
ਵੈਸੇ ਇਮਾਰਤ ਬਹੁਤ ਸੋਹਣੀ ਆ। ਹੂੰ ਹਾਂ, ਇਹ ਓਦਾਂ ਵੀ ਜਗ੍ਹਾ ਬਹੁਤ ਜ਼ਿਆਦਾ ਖੁੱਲਾ ਬਣਿਆ ਪਿਆ
ਹਾਂ, ਨਹੀਂ ਨਹੀਂ ਹੈਗਾ ਰਸਤਾ, ਹੈਗਾ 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 ਹੈਗਾ।
ਹੈਗਾ। ਮੈਂ ਤੁਹਾਨੂੰ ਦੱਸੀ ਤੇ ਜਾਨੀ ਆ, ਯਹੀ ਤਾਂ ਰਸਤਾ ਹੈ ਬੇਟਾ।
ਚਲੋ ਹੂੰ, ਤੇ ਚਲੋ ਦਿਖਾਉਨੇ ਤੁਹਾਨੂੰ। ਤੇ ਹੈਲਮਟ ਫੜਿਆ ਹੋਇਆ ਸੀ ਹੱਥ ਦੇ ਵਿੱਚ, ਥੋੜੀ ਦਿੱਕਤ ਹੋ ਜਾਂਦੀ ਕੈਮਰਾ ਆਲੇ ਦੁਆਲੇ ਘੁਮਾਉਣ ਨੂੰ। ਤੇ ਚਲੋ ਚਲੀਏ, ਹੋਰ ਦਿਖਾਨੇ ਕੁਛ। ਤੇ ਵੈਸੇ ਤਾਂ ਹਜੇ ਹਜੇ ਤਾਂ ਦਿਖਾਉਣ ਵਾਲਾ ਕੁਛ ਹੈ ਤਾਂ ਹੈ ਨਹੀਂ, ਤੇ ਫਿਰ ਵੀ ਇਹ ਕਿ ਚਲੋ ਘੁੰਮ ਲਓ।
ਸਾਡੇ ਨਾਲ ਘੁੰਮ ਲਓ ਤੁਸੀਂ ਵੀ, ਤੁਸੀਂ ਕਾਹਤੋਂ ਪਿੱਛੇ ਰਹਿ ਜਾਓ।
ਆਹੋ, ਤੇ ਦੇਖੋ ਜੀ, ਹਜੇ ਤਿਆਰ ਹੁੰਦਾ ਪਿਆ ਵਾ। ਤੇ ਲੋ ਜੀ, ਦੇਖੋ ਜੀ, ਐ ਨੀ ਕਿ ਅੱਗੇ ਕੀ ਤੁਰੇ ਆ। ਤੇ ਲੋ ਜੀ, ਹੁਣ ਤੁਹਾਨੂੰ ਦਰਸ਼ਨ ਕਰਾਉਨੇ ਆ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਚਰਨ ਗੰਗਾ ਦਰਬਾਰ ਦੇ ਉੱਤੇ। ਲੋ ਜੀ, ਕਰੋ ਦਰਸ਼ਨ। ਚਲੋ ਜੀ, ਚੱਕੀ ਇੱਧਰ ਵੀ। ਲੋ ਜੀ, ਕਰੋ ਦਰਸ਼ਨ ਸੰਗਤੋਂ। ਐਣੀ ਤੁਰੇ ਹੋਏ ਅੱਗੇ ਅੱਗੇ ਜਲਦੀ ਜਲਦੀ ਮੱਥਾ ਟੇਕਣ।
ਚਾਂਦੀ ਦੀ ਪਾਲਕੀ ਚ।
ਹੂੰ, ਚਲੋ ਜੀ ਸੰਗਤੇ, ਵੀਡੀਓ ਮਤਲਬ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਚਲੋ ਜੀ, ਤੁਹਾਨੂੰ ਰਵਿਦਾਸ ਮਹਾਰਾਜ ਜੀ ਦੇ ਦਰਸ਼ਨ ਕਰਾਉਨੇ ਆ। ਲੋ ਜੀ ਸੰਗਤੋ, ਲੋ ਜੀ, ਵਾਹਿਗੁਰੂ ਕਿਰਪਾ ਕਰਿਓ। ਜੈ ਗੁਰਦਾਸ ਮਹਾਰਾਜ।
ਚਲੋ ਪ੍ਰਸ਼ਾਦ ਲੈ ਲਈਏ ਤੇ ਬਾਹਰ ਚੱਲਦੇ ਉੱਧਰਲੀ।
ਤੇ ਲੋ ਜੀ, ਸਾਹਮਣੇ ਹੀ ਮੱਥਾ ਟੇਕ ਕੇ ਆ ਗਏ ਆ ਤੇ ਹੁਣ ਇੱਥੇ ਆਪਾਂ ਲੰਗਰ ਛਕਣ ਲੱਗੇ ਆ ਸੰਗਤੋਂ। ਤੇ ਲੋ ਜੀ, ਹੁਣ ਲੰਗਰ ਛਕਦੇ ਆ ਆਪਾਂ।
ਚਲੋ ਜੀ ਸੰਗਤੇ, ਆਪਾਂ ਉੱਧਰਲੀ ਸਾਈਡ ਜਿੱਥੇ ਦੁਕਾਨਾਂ ਲੱਗੀਆਂ, ਆਪਾਂ ਉੱਧਰਲੀ ਸਾਈਡ ਤੋਂ ਆਏ ਆ। ਕਾਫੀ ਦੁਕਾਨਾਂ ਲੱਗੀਆਂ ਹੋਈਆਂ ਵਾ ਤੇ ਕਾਫੀ ਰੌਣਕਾਂ ਲੱਗੀਆਂ ਹੋਈਆਂ ਗੁਰੂ ਦਰਬਾਰ ਦੇ ਉੱਤੇ। ਤੇ ਇੱਧਰੋਂ ਆਪਾਂ ਮੱਥਾ ਆਪਾਂ ਟੇਕ ਲਿਆ ਵਾ ਤੇ ਹੁਣ ਤੁਹਾਨੂੰ ਆਪਾਂ ਦਰਸ਼ਨ ਕਰਾਉਣੇ ਆ ਚਰਨ ਗੰਗਾ, ਤੇ ਉਹ ਸਾਹਮਣੇ ਆ ਜੀ। ਆਪਾਂ ਤੋਂ ਚਰਨ ਗੰਗਾ ਜਾਣਾ ਵਾ ਤੇ ਤੁਹਾਨੂੰ ਸਾਰਿਆਂ ਨੂੰ ਉੱਥੇ ਦਰਸ਼ਨ ਕਰਾਉਣੇ ਆ। ਬਾਕੀ ਇੱਧਰ ਹੈਗਾ ਲੰਗਰ ਹਾਲ, ਉਹ ਵੀ ਤੁਹਾਨੂੰ ਆਪਾਂ ਦਰਸ਼ਨ ਕਰਾ ਦਿੱਤੇ ਲੰਗਰ ਹਾਲ ਦੇ ਵੀ। ਤੇ ਚਲੋ ਚੱਲਦੇ ਹਾਂ। ਛੇ ਸੌ ਅੜਤਾਲੀਵਾਂ ਪ੍ਰਕਾਸ਼ ਉਤਸਵ ਆ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ। ਤੇ ਚਲੋ ਆਪਾਂ ਚੱਲਦੇ ਹਾਂ, ਮੈਂ ਐਣੀ ਦੀ ਵੇਟ ਕਰਦਾ ਪਿਆ ਵਾਂ। ਤੇ ਲੋ ਜੀ, ਬਸ ਹੁਣ ਚੱਲਦੇ ਹਾਂ, ਤੁਹਾਨੂੰ ਕਰਾਉਂਦੇ ਦਰਸ਼ਨ।
ਤੇ ਚਲੋ ਹੁਣ ਆਪਾਂ ਚੱਲਦੇ ਆ ਚਰਨ ਗੰਗਾ, ਅੰਮ੍ਰਿਤ ਕੁੰਡ ਚਰਨ ਗੰਗਾ ਦੇ ਦਰਸ਼ਨ ਕਰਾਉਣੇ ਆ ਤੁਹਾਨੂੰ।
ਅੰਮ੍ਰਿਤ ਕੁੰਡ।
ਵੀਡੀਓ ਤੇ ਨਵੇਂ ਆ ਤੇ ਚੈਨਲ ਨੂੰ ਨਾਲ ਦੇ ਲਾਈਕ ਸ਼ੇਅਰ ਸਬਸਕ੍ਰਾਈਬ ਕਰ ਲਓ। ਤੇ ਚਲੀਏ ਹੁਣ। ਤੇ ਲੋ ਜੀ ਸੰਗਤੇ, ਦਰਸ਼ਨ ਕਰੋ ਜੀ ਪਹਾੜਾਂ ਦੇ ਵਿੱਚ। ਲੋ ਜੀ, ਦੁੱਧ ਦੁੱਧ ਧਾਰਾ ਸੱਚਖੰਡ, ਇੱਧਰ ਵੀ ਜਾਂਦੇ ਆ, ਇੱਧਰ ਦਰਸ਼ਨ ਕਰਾਉਣੇ ਆ। ਤੇ ਕਾਫੀ ਸੰਗਤਾਂ ਆ ਰਹੀਆਂ ਹੌਲੀ ਹੌਲੀ।
ਸੰਗਤ ਮਤਲਬ ਐਤਵਾਰ ਨੂੰ ਜ਼ਿਆਦਾ ਰਸ਼ ਹੁੰਦਾ।
ਐਤਵਾਰ ਨੂੰ ਕਹਿੰਦੇ ਜ਼ਿਆਦਾ ਰਸ਼ ਹੁੰਦਾ ਹੁੰਦਾ ਵਾ।
ਹਾਂ ਹਾਂ।
ਤੇ ਬਾਕੀ ਕਾਫੀ ਜਣੇ ਇੱਥੇ ਫੋਟੋ ਵੀ ਖਿਚਾ ਰਹੇ ਆ, ਆ ਰਹੇ ਆ, ਦਰਸ਼ਨ ਕਰ ਰਹੇ ਸੰਗਤਾਂ। ਹੁਣ ਤੁਹਾਨੂੰ ਅੰਦਰ ਅੰਦਰ ਲੈ ਕੇ ਜਾਂਦੇ ਆ। ਤੇ ਚਲੋ ਜੀ, ਲੰਗਰ ਪ੍ਰਸ਼ਾਦਾ ਆਪਾਂ ਛਕ ਲਿਆ ਵਾ। ਚਲੋ ਜੀ, ਕਰਾਉਣੇ ਤੁਹਾਨੂੰ ਦਰਸ਼ਨ।
ਜੁੱਤਾ ਲਾਓ।
ਸ਼ੂਜ਼ ਇੱਥੇ ਉਤਾਰ ਲਓ। ਦੇਖੋ, ਐਨੀ ਕਾਹਲੀ ਕਾਹਲੀ ਚ ਨਾ ਬੂਟ ਇਹਦੇ ਪੁੱਠੇ ਕਰਕੇ ਚਲੇ ਗਏ।
ਕੋਈ ਨਹੀਂ, ਆ ਜਾਓ, ਫੇਰ ਪਾਉਣਾ ਹੀ ਆ।
ਚਲੋ ਤੇ ਚਲੋ ਆ ਜਾਓ, ਤੇ ਹੁਣ ਤੁਹਾਨੂੰ ਦਰਸ਼ਨ ਕਰਾਉਂਦੇ ਆ ਜੀ। ਲੋ ਜੀ, ਦੁੱਧ ਧਾਰਾ ਸੱਚਖੰਡ। ਲੋ ਜੀ ਸੰਗਤੋ, ਆ ਜਾਓ।
ਵੱਡੀਆਂ ਪੌੜੀਆਂ,
ਹਾਂ, ਲੋ ਜੀ ਦਰਸ਼ਨ। ਲੋ ਜੀ, ਵਾਹਿਗੁਰੂ ਜੈ ਹੋ।
ਉਹਦੇ ਮਛਲੀਆਂ ਘੁੰਮਦੀਆਂ,
ਉਹ ਦੇਖੋ ਨਾ, ਉਹਦੇ ਮੱਛਲੀਆਂ ਵੀ ਛੋਟੀ ਛੋਟੀਆਂ, ਉਹ ਦੇਖੋ।
ਪਾਣੀ ਉਹ ਦੇਖਿਓ ਏਦਾਂ ਨਿਕਲਦਾ ਵਿੱਚੋਂ।
ਹੂੰ, ਉਹਦਾ ਦੇਖੋ ਨਾ, ਉਹਦੇ ਮੱਛੀਆਂ ਦੇਖੋ, ਉਹ ਦੇਖੋ।
ਇੱਧਰਲੇ ਨਹੀਂ, ਇੱਧਰਲੇ ਸਾਈਡ ਤੋਂ ਦੇਖੋ, ਪਾਣੀ ਉਹ ਫੁਹਾਰੇ ਵਿੱਚੋਂ ਜਿੱਦਾਂ ਨਿਕਲਦਾ ਨਹੀਂ, ਉਦਾਂ ਨਿਕਲਦਾ
ਹੂੰ, ਉਹ ਦੇਖੋ, ਆਹ ਤੇ ਮੱਛੀਆਂ ਦੇਖੋ। ਚਲੋ ਜੀ, ਬਾਬਾ ਜੀ ਦੇ ਦਰਸ਼ਨ ਕਰੋ ਜੀ।
ਪਾਣੀ ਦੀ ਤਾਂ ਦੇਖਿਆ ਉੱਥੇ ਦੇਖੋ
ਹਾਂਜੀ, ਹਾਂ ਹਾਂ ਹਾਂ, ਮੈਂ ਦੇਖਿਆ ਉੱਥੇ ਉਛਲਦਾ ਨਾਲ ਹੀ ਇੱਥੇ ਆਹ ਦੇ ਨਿਕਲਦਾ।
ਪਾਣੀ ਦੇਖੋ ਉਹਦੇ ਵਿੱਚੋਂ, ਜਿੱਥੇ ਉਹ ਵਾਈਟ ਜਿਹੀ ਪਾਈਪ ਨਹੀਂ, ਉਹਦੇ ਨਾਲ ਇੱਧਰ ਨੂੰ ਪਾਣੀ ਉਛਲਦਾ ਪਿਆ।
ਹੂੰ, ਉਹ ਦੇਖੋ ਮੱਛੀਆਂ ਮੱਛੀਆਂ।
ਹੂੰ।
ਇਹ ਉਧਰੋਂ ਆਉਂਦੇ ਚਰਨ ਗੰਗਾ, ਉੱਥੋਂ ਆਉਂਦੇ ਹੋਣੇ ਆ ਨਾ ਪਾਣੀ ਸ਼ਾਇਦ।
ਪਤਾ ਨਹੀਂ ਮੈਨੂੰ।
ਚਲੋ ਜੀ, ਕਰੋ ਦਰਸ਼ਨ ਜੀ।
ਤੇ ਹੁਣ ਅਸੀਂ ਇੱਧਰੋਂ ਮੱਥਾ ਟੇਕ ਲਿਆ ਤੇ ਹੁਣ ਅਸੀਂ ਜਾ ਰਹੇ ਹਾਂ ਉੱਧਰ ਸਾਹਮਣੇ ਚਰਨ ਗੰਗਾ ਵਾਲੀ ਸਾਈਡ।
ਸਾਹਮਣੇ ਚਰਨ ਗੰਗਾ ਵਾਲੀ ਸਾਈਡ।
ਤੇ ਇੱਥੋਂ ਅਨਾਉਂਸਮੈਂਟ ਕਰਦੇ ਪਏ ਆ ਵੀ ਅੱਜ ਦੋ ਵਜੇ ਮਤਲਬ ਜੱਥਾ ਜਾਂਦਾ।
ਇੱਥੋਂ ਜਾਣਾ ਵਾ, ਜੱਥਾ ਜਾਣਾ ਵਾ ਜਿਹੜਾ ਕਾਂਚੀ ਨੂੰ ਟ੍ਰੇਨ ਜਾਣੀ ਆ ਕੱਲ ਤਕਰੀਬਨ ਸਾਢੇ ਛੇ ਵਜੇ।
ਹਾਂਜੀ।
ਤੇ ਉੱਥੇ ਜਾਣ ਦੀ ਜਿੰਨੀ ਵੀ ਸੰਗਤ ਨੂੰ ਮਤਲਬ ਪਲੈਨਿੰਗ ਕਰ ਰਹੇ, ਅਨਾਉਂਸਮੈਂਟ ਕਰ ਰਹੇ ਆ।
ਪਲੈਨਿੰਗ ਕਰਦੇ ਪਏ ਆ ਤੇ ਦੋ ਵਜੇ ਤੱਕ ਇੱਥੋਂ ਜੱਥਾ ਚੱਲਣਾ ਤੇ ਬਾਕੀ ਫਿਰ ਉੱਥੋਂ ਗੁਰੂ ਜੀ ਦਾ ਜਨਮ ਦਿਹਾੜਾ ਮਨਾ ਕੇ ਫਿਰ ਵਾਪਸ ਆਉਗੇ।
ਹੂੰ ਚਲੋ ਜੀ ਸੰਗਤ, ਹੁਣ ਆਪਾਂ ਪੁੱਜ ਗਏ ਹਾਂ ਜੀ। ਇਸ ਪਾਵਨ ਪਵਿੱਤਰ ਸਰੋਵਰ ਵਿੱਚ ਹੱਥ ਪੈਰ ਮੂੰਹ ਧੋਣਾ ਸਖਤ ਮਨਾ ਜੀ।
ਸਰੋਵਰ।
ਹੱਥ ਪੈਰ ਮੂੰਹ ਧੋਣਾ ਕਹਿੰਦੇ ਸਖਤ ਮਨਾ ਵਾ। ਉਹਨਾਂ ਵਾਸਤੇ ਅਲੱਗ ਚੀਜ਼ ਬਣਾਈ ਹੈ, ਇਸ਼ਨਾਨ ਘਰ ਬਣਾਏ ਹੋਏ ਆ।
ਹਾਂਜੀ।
ਤੇ ਚਲੋ ਜੀ ਸੰਗਤ, ਕਰੋ ਦਰਸ਼ਨ ਜੀ ਸਰੋਵਰ ਦੇ। ਤੇ ਸਾਹਮਣੇ ਰਵਿਦਾਸ ਮਹਾਰਾਜ ਜੀ ਦੀ ਫੋਟੋ, ਪ੍ਰਤਿਮਾ।
ਉਹ ਮਛਲੀਆਂ ਵੀ ਆ ਵਿੱਚ।
ਹੂੰ, ਉਹਨਾਂ ਨੂੰ ਮੱਛੀਆਂ ਵੀ ਦਿਖਾਉਂਦੇ ਆ, ਦੇਖੋ।
ਉੱਦਾਂ ਨੀਚੇ ਜਾ ਸਕਦੇ?
ਹੂੰ, ਜਾ ਸਕਦੇ ਇੱਦਾਂ। ਚਲੋ ਜੀ ਸੰਗਤੇ, ਕਰਾਉਂਦੇ ਤੁਹਾਨੂੰ ਦਰਸ਼ਨ ਅੱਗੇ ਜਾ ਕੇ, ਥੱਲੇ ਉਤਰ ਕੇ ਤੁਹਾਨੂੰ ਦਿਖਾਉਂਦੇ ਆ।
ਕਿੰਨੀਆਂ ਸੋਹਣੀਆਂ ਨਾ।
ਹੂੰ, ਪਹਿਲਾਂ ਸੰਗਤ ਆਪਾਂ ਮੱਥਾ ਟੇਕ ਲਈਏ। ਆਜੋ ਭੈਣ ਜੀ। ਤੇ ਦੇਖੋ ਪਹਾੜਾਂ ਦੇ ਵਿੱਚ ਪਹਾੜਾਂ ਨੂੰ ਚੀਰ ਕੇ ਰਸਤਾ ਬਣਾਇਆ ਹੋਇਆ। ਤੇ ਚਲੋ ਬਹੁਤ ਵਧੀਆ ਲੋਕੇਸ਼ਨ ਤੇ ਹੈ ਨਾ ਨੀ, ਕਿੰਨਾ ਸੋਹਣਾ ਲੱਗਦਾ ਨਾ।
ਬਹੁਤ ਸੋਹਣਾ। ਪੱਥਰਾਂ ਦਾ ਵੀ ਇੱਧਰ ਕੰਮ ਹੁੰਦਾ ਪਿਆ ਕੁਛ।
ਆਹ ਦੇਖੋ ਇੱਥੇ ਨਾ ਘਰ ਬਣਾਉਂਦੇ ਲੋਕੀ ਆਪਣੇ ਪੱਥਰਾਂ ਨਾਲ। ਤੁਸੀਂ ਦੇਖੋ, ਤੁਹਾਨੂੰ ਦਿਖਾਉਣਾ ਵਾ। ਆਹ ਦੇਖੋ ਜੀ, ਇਹ ਜਲਦੀ ਤੀ ਮਹਾਰਾਜ ਸਾਡੀ ਵੀ ਕੋਠੀ ਪਾ ਦੇਵੇ ਹਨਾ, ਜਿੱਦਾਂ ਕਿ ਸ਼ਰਧਾ ਦੇ ਨਾਲ ਘਰ ਘੁਰ ਬਣਾਇਆ। ਦੇਖੋ ਉਧਰ ਵੀ ਅੱਗੇ ਵੀ ਤੁਹਾਨੂੰ ਦਿਖਾਉਣਾ। ਆਹ ਦੇਖੋ ਕਾਫੀ ਸੰਗਤਾਂ ਆਉਂਦੀਆਂ ਵਾ, ਐਂ ਘਰ ਬਣਾਉਂਦੀਆਂ। ਦੇਖੋ ਲੋ ਜੀ। ਤੇ ਚਲੋ ਹੁਣ ਆਪਾਂ ਦਰਸ਼ਨ ਕਰਦੇ ਆਂ। ਚਲੋ ਜੀ ਸੰਗਤ, ਕਰੋ ਨੇ ਤੁਹਾਨੂੰ ਦਰਸ਼ਨ ਨਾਲ।
ਇਹ ਗੰਗਾ ਗੁਰੂ ਜੀ ਵੱਲੋਂ ਚਲਾਈ ਗਈ ਆ।
ਹੂੰ।
ਤੇ ਨੀਚੇ ਰੇਤਾ,
ਆਹੋ,
ਪਾਣੀ ਏਦਾਂ ਬੁਲਬੁਲੇ ਵਾਂਗੂ ਨਿਕਲਦਾ।
ਆਹੋ, ਇਹਦੇ ਵਿੱਚੋਂ ਨਾ ਏਦਾਂ ਪਾਣੀ ਨਿਕਲਦਾ।
ਉਹ ਦੇਖੋ ਮਛਲੀਆਂ ਦੇਖੋ,
ਮੇਰੇ ਕੋਲ ਦੇਖੋ ਇਕੱਠੀਆਂ ਹੋ ਕੇ ਬੈਠੀਆਂ।
ਪੰਜ ਆ, ਪੰਜ ਮਛਲੀਆਂ।
ਉਹ ਉਹਦੇ ਉਹਦੇ
ਉਹ ਦੇਖੋ ਬਾਕੀ ਛੋਟੇ ਛੋਟੇ ਬੱਚੇ ਆ, ਉਹ ਦੇਖੋ ਸਾਈਡ ਤੇ ਨੀ ਘੁੰਮਣ ਦੇ।
ਹੂੰ ਹੂੰ ਚਲੋ ਪਹਿਲਾਂ ਹੁਣ ਮੱਥਾ ਟੇਕਦੇ ਹਾਂ ਆਪਾਂ। ਆ ਜਾਓ।
ਜਾ ਕਰਦੇ।
ਹੂੰ ਲੋ ਜੀ, ਕਰੋ ਗੁਰੂ ਲੋ ਜੀ, ਕਰੋ ਗੁਰੂ ਸਾਹਿਬਾਨ ਦੇ ਦਰਸ਼ਨ। ਜੈ ਹੋ ਪ੍ਰਭੂ, ਕਿਰਪਾ ਕਰਿਓ। ਪਰਿਕਰਮਾ ਕਰਨ ਨੂੰ ਹਨਾ, ਪਰਿਕਰਮਾ ਕਰਕੇ ਐਂ ਦੀ ਨਿਕਲ ਜਾਓ, ਮਤਲਬ ਐਂ ਥੱਲੇ ਉਤਰ ਜਾਣਾ, ਐਂ ਦੀ ਉਤਰ ਜਾਣਾ ਹਨਾ ਪਰਿਕਰਮਾ।
ਹੂੰ ਹੂੰ ਨਹੀਂ ਨਹੀਂ, ਉਹ ਹੈਗਾ ਪਰੇ ਦੀ ਰਸਤਾ।
ਅੱਛਾ, ਆਹ ਪਰਿਕਰਮਾ ਆਪਣੀ। ਤੇ ਚਲੋ ਹੁਣ ਚੱਲਦੇ ਹਾਂ ਨੀਚੇ।
ਚਲੋ ਜੀ, ਕਰੋ ਦਰਸ਼ਨ ਜੀ। ਆਹ ਛੋਟੀ ਛੋਟੀ ਮਛਲੀਆਂ।
ਹੂੰ, ਮੈਂ ਤੁਹਾਨੂੰ ਇਹੀ ਕਹਿੰਦੀ ਸੀ, ਨਿੱਕੀਆਂ ਨਿੱਕੀਆਂ ਉਹਦੇ ਸ਼ੰਖ ਜਿਹੇ ਨਿੱਕੇ ਨਿੱਕੇ ਜਿਹੇ। ਆਹ ਦੇ ਨਿੱਕੇ ਨਿੱਕੇ ਸ਼ੰਖ।
ਹੂੰ, ਆਹ ਦੇ, ਆਹ ਦੇਖੋ ਨਿੱਕੇ ਨਿੱਕੇ ਜਿਹੇ ਸ਼ੰਖ ਜੀ।
ਕਿੰਨੇ ਹੀ ਆ ਤਾਂ।
ਆਹ ਦੇ।
ਕਿੰਨੇ ਹੀ ਆ।
ਹੂੰ। ਆਹ ਵਿੱਚ ਆ ਦੇਖੋ ਕਿੰਨਾ ਕਿੰਨਾ ਹੈ ਨਾ।
ਹਾਂ।
ਕਿੰਨਾ ਕੁਛ ਹੈ ਵਿੱਚ। ਆਹ ਦੇਖੋ ਛੋਟੀ ਛੋਟੀ ਮੱਛੀਆਂ ਘੁੰਮਦੀਆਂ ਤੁਹਾਨੂੰ ਹੁਣ। ਆਹ ਦੇਖੋ ਵਿੱਚ, ਆਹ ਤੇ ਘੁੰਮਦੀਆਂ ਪਈਆਂ ਨਾ।
ਹੂੰ, ਬੱਚੇ ਬੱਚੇ ਯਾਨੀ ਕਿ ਛੋਟੇ ਛੋਟੇ।
ਤੇ ਕਰੋ ਦਰਸ਼ਨ ਜੀ ਸੰਗਤੋਂ।
ਹਾਂ।
ਤੇ ਚਲੋ ਹੁਣ ਆਪਾਂ ਚੱਲਦੇ ਆਂ, ਮੱਥਾ ਆਪਾਂ ਟੇਕ ਲਿਆ ਵਾ ਹੁਣ। ਤੇ ਚਲੋ ਜੀ ਸੰਗਤੇ, ਤੁਸੀਂ ਸੋਚਦੇ ਹੋਣੇ ਆ ਕਿ ਪਤਾ ਨਹੀਂ ਗਰਮੀ ਧੁੱਪ ਦੇ ਵਿੱਚ ਟੋਪੀ ਲਾ ਕੇ ਬੈਠਾ।
ਸਾਰਾ ਪਤਾ।
ਦਰਅਸਲ ਮੇਰੇ ਨਾਲ ਹੁਣ ਵਾਲ ਸਾਰੇ ਪੈ ਗਏ ਆ ਤੇ ਇਸੇ ਕਰਕੇ ਮੈਂ ਹੁਣ ਟੋਪੀ ਕੀ ਲਾਉਣੀ ਆ। ਤੇ ਚਲੋ ਸੰਗਤੋਂ, ਨਾਲੇ ਉਹਦੇ ਗੁਰੂ ਦਰਬਾਰ ਸਿਰ ਢੱਕ ਕੇ ਰਹਿਣਾ ਚਾਹੀਦਾ ਵਾ।
ਤੇ ਇੱਧਰਲੇ ਪਾਸੇ ਹੱਥ ਮੂੰਹ ਧੋਣਾ ਮਨਾ ਆ, ਤੇ ਇੱਧਰ ਸਪੈਸ਼ਲ ਜਗ੍ਹਾ ਬਣੀ ਹੋਈ ਆ, ਤੁਸੀਂ ਇਸ਼ਨਾਨ ਕਰ ਸਕਦੇ ਆ, ਹੱਥ ਮੂੰਹ ਧੋ ਸਕਦੇ ਆ, ਤਾਂ ਕਿ ਉਹਦੀ ਸਫਾਈ ਜਿਹੜੀ ਬਰਕਰਾਰ ਰਵੇ। ਤੇ ਇੱਧਰ ਕਿੰਨੇ ਘਰ ਬਣੇ ਪਏ ਛੋਟੇ ਛੋਟੇ।
ਹੂੰ, ਤੇ ਨਹਾਉਣ ਨੂੰ ਮੱਗ ਮੁੱਗ ਰੱਖੇ, ਬਾਲਟੀ ਰੱਖੀਆਂ।
ਹਾਂ।
ਹੂੰ।
ਨਹਾਉਣ ਲੱਗੇ।
ਹੋਰ ਔਰ ਮੱਥਾ ਟੇਕ ਲਓ। ਤੇ ਘਰ ਵਾਲੀ ਮੇਰੀ ਏਦਾਂ ਥੋੜੀ ਬਿਮਾਰ ਸੀ, ਫੇਰ ਵੀ ਕਹਿੰਦੇ ਸੀ ਆਪਾਂ ਗੁਰੂ ਦਰਬਾਰ ਦੇ ਦਰਸ਼ਨ ਕਰਨ ਜਾਣਾ ਹੀ ਜਾਣਾ, ਤੇ ਸਾਡਾ ਪਲਾਨ ਕਰਦੇ ਕਰਾਉਂਦੇ ਫੇਰ ਵੀ ਬਣ ਗਿਆ।
ਮੈਂ
ਤੇ ਹਾਂ, ਤੇ ਇਸ ਕਰਕੇ ਹੁਣ ਵੀਡੀਓ ਸ਼ੇਅਰ ਕਰ ਦਿਓ, ਠੀਕ ਹੈ ਜੀ, ਵੱਧ ਤੋਂ ਵੱਧ, ਤੇ ਖੁੱਲੇ ਦਰਸ਼ਨ ਕਰਿਓ ਜੀ।
ਹਾਂਜੀ, ਤੇ ਕਿੰਨੇ ਚਿਰਾਂ ਦਾ ਹੀ ਸੋਚਦੇ ਪਏ ਸੀਗੇ, ਫਿਰ ਸੋਚਿਆ ਚਲੋ।
ਚਲਿਏ ਹੁਣ?
ਹਾਂਜੀ, ਜਾ ਕੇ ਆਉਣਾ, ਦੇਖਿਆ ਆਉਣਾ ਇੱਕ ਵਾਰੀ ਪਾਣੀ ਕਿੱਥੇ
ਚਲੋ ਹੁਣ ਚੱਲਦੇ ਹਾਂ, ਜਾਇਓ ਦੇਖਿਓ।
ਗਏ ਸੀ ਨਾ, ਤੇ ਉਦੋਂ ਪਾਣੀ ਬਿਲਕੁਲ ਨੀਚੇ ਸੀਗਾ, ਤੇ ਜਦੋਂ ਅਸੀਂ ਆਉਣ ਲੱਗੇ ਉਦੋਂ ਪਾਣੀ ਹੌਲੀ ਹੌਲੀ ਉੱਤੇ ਵੱਧਦਾ ਪਿਆ ਸੀ, ਜਿੱਦਾਂ ਤੁਸੀਂ ਦੇਖਿਆ ਵੀਡੀਓ 'ਚ। ਹੁਣ ਮੈਂ ਦੇਖਦੀ ਹਾਂ ਜਾ ਕੇ। ਓ ਵਾਓ, ਪਾਣੀ ਵੱਧ ਗਿਆ ਕਿੰਨਾ ਹੀ, ਸਾਰਾ ਦੇਖੋ ਉੱਤੇ ਤੱਕ ਆ ਗਿਆ। ਪਹਿਲਾਂ ਜਦੋਂ ਅਸੀਂ ਆਏ ਬਿਲਕੁਲ ਨੀਚੇ ਸੀਗਾ ਪਾਣੀ। ਕਿੱਦਾਂ ਲੱਗਦੇ?
ਨਾ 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 ਟੋਪੀ ਲਾਓ ਤੁਸੀਂ। ਸਬਸਕ੍ਰਾਈਬਰਾਂ ਨੇ ਕਹਿਣਾ ਦੇਖੋ ਜੀ ਇਹ ਇਹ ਕੀ ਇੰਨਾ ਸੋਹਣਾ ਮੁੰਡਾ ਤੇ ਆਹ ਰੱਖ ਜਾਂਦਾ ਵਾ ਆਪਣੇ ਹਿਸਾਬ ਨਾਲ ਲਾਈ ਹੋਈ ਨਾ ਗੱਡੀ ਨਾ।
ਕਿੰਨਾ ਸੋਹਣਾ ਲੱਗਦਾ ਕਹਿਣਾ। ਹਾਂਜੀ, ਤੇ ਮਾਰਕੀਟ ਲੱਗੀ ਹੋਈ ਹੈ ਪ੍ਰਸ਼ਾਦ ਵਗੈਰਾ ਲਈ, ਤੇ ਹੋਰ ਵੀ ਸਾਰਾ ਸਮਾਨ ਆ, ਲੋੜੀਂਦੀ ਵਸਤੂ ਜਿਹੜੀ ਵੀ ਮਤਲਬ ਤੁਹਾਨੂੰ ਚਾਹੀਦੀ ਤੁਸੀਂ ਲੈ ਸਕਦੇ ਆ।
ਹਮ।
ਛੋਟਾ ਮੋਟਾ ਸਮਾਨ ਬੱਚਿਆਂ ਦਾ, ਵੱਡਿਆਂ ਦਾ।
ਚਲੋ ਜੀ ਗਾਇਜ਼, I hope ਤੁਸੀਂ ਵੀ ਸਾਰਿਆਂ ਨੇ ਖੁੱਲੇ ਦਰਸ਼ਨ ਕੀਤੇ ਹੋਗੇ ਤੇ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਪਵਿੱਤਰ ਜਗ੍ਹਾ ਦੇ, ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ, ਠੀਕ ਆ ਜੀ। ਜਿਹੜੇ ਚੈਨਲ ਤੇ ਨਵੇਂ ਆ, ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰ ਲਓ। ਮਿਲਾਂਗੇ ਨੈਕਸਟ ਹੋਰ ਨਵੀਂ ਜਗ੍ਹਾ ਤੇ, ਇਤਿਹਾਸਿਕ ਜਗ੍ਹਾ ਤੇ। ਬਾਕੀ ਹੋਰ ਸਾਡੇ ਬਲੌਗ ਆਉਗੇ, ਜਰੂਰ ਇਹਨੂੰ ਪਿਆਰ ਦਿਓ ਤੇ ਇਹਨੂੰ ਵੱਧ ਚੜ੍ਹ ਕੇ ਪਿਆਰ ਦਿਓ, ਸ਼ੇਅਰ ਜਰੂਰ ਕਰਿਓ ਜ਼ਿਆਦਾ, ਠੀਕ ਆ ਜੀ। ਤੇ ਤੁਸੀਂ ਕੁਝ ਕਹਿਣਾ ਚਾਹੋਗੇ?
ਬਸ ਠੀਕ ਆ।
ਤੇ ਚਲੋ ਜੀ,
ਚੈਨਲ ਸਬਸਕ੍ਰਾਈਬ ਕਰ ਲਓ, ਵੀਡੀਓ ਲਾਈਕ ਕਰ ਦਿਓ ਤੇ ਜੈ ਗੁਰਦੇਵ, ਧੰਨ ਗੁਰਦੇਵ।
ਧੰਨ ਗੁਰਦੇਵ ਜੀ। ਤੇ ਚਲੋ ਜੀ, ਬਾਏ ਬਾਏ, ਸਤਿ ਸ਼੍ਰੀ ਅਕਾਲ ਜੀ।
ਚੱਲਦੇ ਹਾਂ ਹੁਣ, ਮਿਲਦੇ ਨਵੀਂ ਵੀਡੀਓ 'ਚ।
ਚਲੋ ਜੀ।